ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਲੈ ਕੇ ਆਏ ਜੀ ਰੱਖੜੀ ਧਮਾਕਾ। ਰੱਖੜੀ ਧਮਾਕੇ ਦੇ ਉੱਤੇ ਆਪਾਂ ਲੈ ਕੇ ਆਏ ਆਪਣੀਆਂ ਭੂਆ ਵਾਸਤੇ, ਭੈਣਾਂ ਵਾਸਤੇ ਸੂਟ ਲੈ ਕੇ ਆ ਗਏ ਜੀ। ਪਿਓਰ ਦੇ ਦੁਪੱਟਿਆਂ ਨਾਲ ਕੈਮਰਿਕ ਦੇ ਸੂਟ ਨੇ ਤੇ ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਆ ਗਏ ਤੇ ਰੇਟ ਬਹੁਤ ਜਾਇਜ਼ ਕਰਕੇ ਲਾ ਦਾਂਗੇ। ਜਿਹੜੇ ਸੂਟ ਪਹਿਲਾਂ ਸੱਤ ਸੌ, ਅੱਠ ਸੌ, ਨੌ ਸੌ ਇਦਾਂ ਦੀਆਂ ਰੇਂਜਾਂ ਦੇ ਸੂਟ ਸੀ, ਉਹ ਚੀਜ਼ ਆ ਗਈ ਜੀ। ਇਹ ਪਿਓਰ ਕੈਮਰਿਕ ਦਾ ਸੂਟ ਹੋਊਗਾ ਤੇ ਨਾਲ ਪਿਓਰ ਦਾ ਦੁਪੱਟਾ ਜੀ। ਕੈਮਰਿਕ ਦਾ ਮਤਲਬ ਜਿਹੜੀ ਪਿਓਰ ਕਾਟਨ ਹੁੰਦੀ ਆ ਜੀ, ਸੌ ਪਰਸੈਂਟ ਕਾਟਨ, ਇੱਕ ਵੀ ਧਾਗਾ ਰੇਸ਼ਮੀ ਨਹੀਂ ਹੁੰਦਾ ਜੀ ਇਹਦੇ ਚ। ਪਿਓਰ ਕਾਟਨ ਦਾ ਸੂਟ ਆਗਾ ਤੇ ਨਾਲ ਫੁੱਲ ਪਿਓਰ ਦਾ ਪ੍ਰਿੰਟ ਦੁਪੱਟਾ ਆ ਗਿਆ ਜੀ। ਇਹ ਸੂਟ ਆਪਾਂ ਪਹਿਲਾਂ ਵੇਚਿਆ ਹੋਇਆ ਸੱਤ ਸੌ ਦਾ, ਕੋਈ ਅੱਠ ਸੌ ਦਾ, ਐਵੇਂ ਦੀਆਂ ਰੇਂਜਾਂ ਦੇ ਸੂਟ ਨੇ ਜੀ। ਫੁੱਲ ਪਿਓਰ ਦਾ ਦੁਪੱਟਾ ਹੋਊਗਾ ਨਾਲ ਢਾਈ ਮੀਟਰ ਦਾ ਜੀ, ਪੂਰਾ ਪੂਰਾ ਵੱਡਾ ਸਾਈਜ਼ ਹੋਊਗਾ। ਤੇ ਸੂਟ ਇਹ ਵੇਚਿਆ ਸੀ ਆਪਾਂ ਸੱਤ ਅੱਠ ਸੌ ਰੁਪਏ ਦਾ ਪਹਿਲਾਂ ਜੀ, ਹੁਣ ਇਹਦਾ ਰੇਟ ਰੱਖਿਆ ਸਿਰਫ ਰੱਖੜੀ ਕਰਕੇ ਪੰਜ ਸੌ ਰੁਪਏ ਦਾ ਸੂਟ ਆ ਜੀ। ਜਲਦੀ ਤੋਂ ਜਲਦੀ ਲੈ ਜਾਓ। ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। ਪੰਜ ਸੱਤ ਅੱਠ ਤਿੰਨ ਨੌਂ ਚਾਰ ਜ਼ੀਰੋ ਇੱਕ ਸੱਤ ਸੱਤ WhatsApp number ਆਪਣਾ, ਉੱਤੇ ਮੈਸੇਜ ਕਰ ਲਓ, ਕਾਲ ਕਰ ਲਓ, ਬੁੱਕ ਕਰਾ ਲਓ। ਸਿਰਫ ਪੰਜ ਸੌ ਰੁਪਏ ਦਾ ਸੂਟ ਆ ਜੀ, ਰੱਖੜੀ ਦੇ ਤਿਉਹਾਰ ਕਰਕੇ ਸੇਲ ਲਗਾਤੀ ਆ। ਕੈਮਰਿਕ ਦਾ ਸੂਟ ਆਗਾ, ਨਾਲ ਪਿਓਰ ਦਾ ਦੁਪੱਟਾ ਜੀ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਆ ਗਈਆਂ ਜੀ, ਪਿਓਰ ਦੇ ਦੁਪੱਟਿਆਂ ਨਾਲ ਸੂਟ ਨੇ। ਚੈੱਕ ਕਰੀ ਚਲੋ, ਸਾਰੇ ਡਿਜ਼ਾਈਨ ਖੋਲ ਕੇ ਦਿਖਾ ਦਿੰਨੇ ਆਗੇ। ਪੰਜ ਸੌ ਰੁਪਏ ਦਾ ਸੂਟ ਆ ਜੀ, ਪਿਓਰ ਦੇ ਦੁਪੱਟੇ ਨਾਲ, ਪਿਓਰ ਕੈਮਰਿਕ ਹੋਊਗੀ ਜੀ, ਸੌ ਪਰਸੈਂਟ ਪਿਓਰ ਕੈਮਰਿਕ ਹੋਊਗੀ, ਗਰੰਟੀ ਹੈ ਜੀ। ਜਮਾ ਕੱਚਾ ਕੱਪੜਾ ਹੋਊਗਾ, ਕੋਈ ਆਏ ਨਹੀਂ ਹੈਗਾ ਵੀ ਇਹਦੇ 'ਚ ਕੋਈ ਰੇਸ਼ਮੀ ਤੰਦ ਹੋਊਗਾ। ਚੈੱਕ ਕਰ ਲਓ, ਸਾਰੇ ਰੰਗ ਡਿਜ਼ਾਈਨ ਸੋਹਣੇ ਆ। ਪੰਜ ਸੌ ਰੁਪਏ ਦਾ ਸੂਟ ਆ ਜੀ ਸਿਰਫ। ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ ਆਪਣੀ। ਕੈਮਰਿਕ ਦਾ ਸੂਟ ਵਿਦ ਪਿਓਰ ਦਾ ਦੁਪੱਟਾ ਢਾਈ ਮੀਟਰ ਦਾ, ਪੰਜ ਸੌ ਰੁਪਏ ਦਾ ਸੂਟ ਹੈ। ਰੰਗ ਡਾਰਕ ਫਿੱਕੇ ਸਾਰੇ ਆ ਜੀ। ਭੈਣਾਂ ਵਾਸਤੇ, ਭੂਆ ਵਾਸਤੇ, ਦਾਦੀਆਂ ਵਾਸਤੇ ਸਾਰੇ ਰੰਗ ਤਰ੍ਹਾਂ ਦੇ ਰੰਗ ਨੇ ਜੀ, ਜੇ ਇਦਾਂ ਦਾ ਮਰਜ਼ੀ ਲੈ ਲਓ। ਪੰਜ ਸੌ ਰੁਪਏ ਦਾ ਸੂਟ ਆ, ਫੁੱਲ ਪਿਓਰ ਦਾ ਦੁਪੱਟਾ ਨਾਲ ਕੈਮਰਿਕ ਦਾ ਸੂਟ ਜੀ। ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ। ਆਜੋ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਕਲਰ ਮੈਂ ਤੁਹਾਨੂੰ ਸਾਰੀ ਖੋਲ ਕੇ ਦਿਖਾ ਦਿੰਦਾ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਟਿਕ ਕਰਕੇ ਭੇਜ ਦਿਓ। ਆਪਾਂ ਆਰਡਰ ਬੁੱਕ ਕਰਕੇ ਤੁਹਾਡੇ ਕੋਲ ਪਹੁੰਚ ਜੂ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ। ਪੇਮੈਂਟ ਪਹਿਲਾਂ ਕਰਨੀ ਪਊਗੀ ਆਨਲਾਈਨ। ਲਓ ਜੀ, ਪੇਮੈਂਟ ਸਾਰੀ ਪਹਿਲਾਂ ਕਰਨੀ ਪਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਆਰਡਰ ਤੁਹਾਡੇ ਕੋਲ ਪਹੁੰਚ ਜਾਊਗਾ ਜੀ। ਫੁੱਲ ਪਿਓਰ ਦੇ ਦੁਪੱਟੇ ਆ ਜੀ, ਨਾਲ ਕੈਮਰਿਕ ਦੇ ਸੂਟ ਆ ਸਾਰੇ। ਰੰਗ ਡਿਜ਼ਾਈਨ ਗੂੜੇ ਫਿੱਕੇ ਸਾਰੇ ਹੀ ਨੇ ਜੀ। ਲੋ, ਫਿੱਕੇ ਰੰਗ ਲੈਣੇ ਫਿੱਕੇ ਵੀ ਆ ਗਏ, ਮੀਡੀਅਮ ਵੀ ਆ ਗਏ, ਜਿੱਦਾਂ ਦੇ ਮਰਜ਼ੀ ਲੈ ਲਓ। ਪੰਜ ਸੌ ਰੁਪਏ ਦਾ ਸੂਟ ਆ ਜੀ, ਕੈਮਰਿਕ ਦਾ ਸੂਟ ਆ, ਪਿਓਰ ਦਾ ਦੁਪੱਟਾ ਨਾਲ, ਕੇਸਰੀ ਕਲੋਥ ਹਾਊਸ ਪੱਖੋ ਕੈਂਚੀਆਂ। ਸਿਰਫ ਪੰਜ ਸੌ ਰੁਪਏ ਦਾ ਸੂਟ ਆ, ਸਿਰਫ ਰੱਖੜੀ ਤੱਕ ਜੀ, ਰੱਖੜੀ ਦੇ ਤਿਉਹਾਰ ਤੱਕ ਸੇਲ ਲਾਤੀ ਜੀ। ਪੰਜ ਸੌ ਰੁਪਏ ਦਾ ਸੂਟ ਆ ਜੀ।
ਅੱਜ ਤੋਂ ਸੇਲਾਂ ਤੇ ਸਾਰੀਆਂ ਸਟਾਰਟ ਨੇ ਜੀ, ਜਿਹੜਾ ਵੀ ਮਰਜ਼ੀ ਕੱਪੜਾ ਲੈ ਲਓ। ਰੱਖੜੀ ਦੀ ਸੇਲ ਸ਼ੁਰੂ ਹੋ ਗਈ ਦੁਕਾਨ ਦੇ ਉੱਤੇ। ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ ਜੀ। ਮੇਨ ਚੌਂਕ 'ਚ ਹੀ ਦੁਕਾਨ ਆ ਜਾਂਦੀ ਆਪਣੀ ਕੇਸਰੀ ਕਲੋਥ ਹਾਊਸ ਜੀ। ਦੁਕਾਨ ਤੋਂ ਆ ਕੇ ਲੈਣਾ, ਦੁਕਾਨ ਤੋਂ ਲੈ ਲਓ। ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਪੰਜ ਸੌ ਰੁਪਏ ਦਾ ਸੂਟ ਆ ਜੀ, ਪਿਓਰ ਦਾ ਦੁਪੱਟਾ, ਕੈਮਰਿਕ ਦਾ ਸੂਟ ਪੂਰਾ ਪੰਜ ਮੀਟਰ ਜੀ, ਆਲ ਓਵਰ ਪਿਓਰ ਕੈਮਰਿਕ, ਸੋਹਣੇ ਸੋਹਣੇ ਡਿਜ਼ਾਈਨ ਨੇ ਸਾਰੀ। ਪੰਜ ਸੌ ਰੁਪਏ ਦਾ ਸੂਟ ਆ ਜੀ ਸਿਰਫ। ਆ ਜਾਓ ਕਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ। ਕਲਰ ਚੈੱਕ ਕਰ ਲਓ ਸਾਰੇ, ਜਿਹੜਾ ਵੀ ਤੁਹਾਨੂੰ ਚਾਹੀਦਾ ਹੋਊਗਾ ਸਕਰੀਨਸ਼ਾਟ ਲੈ ਕੇ ਭੇਜ ਦਿਓ, ਤੁਹਾਡੇ ਕੋਲ ਪਹੁੰਚ ਜੂ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ। ਪੰਜ ਸੱਤ ਅੱਠ ਤਿੰਨ ਨੌਂ ਚਾਰ ਇੱਕ ਸੱਤ ਸੱਤ ਆਪਣਾ WhatsApp number ਆ ਜੀ, ਉਹ ਤੇ ਮੈਸੇਜ ਕਰ ਲਓ ਜੇ ਬੁੱਕ ਕਰਾਉਣਾ ਤੁਸੀਂ ਨੇ, ਉਹ ਭੇਜ ਦਾਂਗੇ ਤੁਹਾਡੇ ਕੋਲ। ਡਿਜ਼ਾਈਨ ਸਾਰੇ ਸੋਹਣੇ ਸੋਹਣੇ ਨੇ ਜੀ, ਚੈੱਕ ਕਰ ਲਓ ਕਿਰਾ ਡਿਜ਼ਾਈਨਿੰਗ। ਜਿਹੜਾ ਵੀ ਤੁਹਾਨੂੰ ਚਾਹੀਦਾ ਹੈਗਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਸਾਨੂੰ, ਤੁਹਾਡੇ ਕੋਲੋਂ ਪਹੁੰਚਦਾ ਹੋ ਜਾਊਗਾ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਜੀ। ਪੰਜ ਸੌ ਰੁਪਏ ਦਾ ਸੂਟ ਹੈ ਜੀ ਸਿਰਫ, ਪਿਓਰ ਕੈਮਰਿਕ ਤੇ ਪਿਓਰ ਦਾ ਦੁਪੱਟਾ ਨਾਲ, ਪੂਰੇ ਵੱਡੇ ਵੱਡੇ ਦੁਪੱਟੇ ਨੇ ਸਾਈਜ਼ ਨਾਲ, ਪ੍ਰਿੰਟ ਦੁਪੱਟੇ ਆ ਸਾਰੇ, ਫੁੱਲ ਪਿਓਰ ਦਾ ਹੋਊਗਾ, ਗਾਰੰਟੀ ਵਾਲੀ ਚੀਜ਼ ਹੈਗੀ ਸਾਰੀ। ਪੱਕੇ ਰੰਗ ਵਾਲੀ ਕੈਮਰਿਕ ਆ, ਰੰਗ ਦੀ ਗਾਰੰਟੀ ਹੋਊਗੀ, ਨਾ ਰੰਗ ਫਿੱਟੇ ਨਾ ਬੋਰ ਆਵੇ ਜੀ, ਦੋਨੇ ਚੀਜ਼ਾਂ ਦੀ ਗਾਰੰਟੀ ਹੈ ਇਹ ਚੀਜ਼ ਦੀ। ਵਧੀਆ ਵਾਲੇ ਸੂਟ ਨੇ ਸਾਰੇ ਕੈਮਰਿਕ ਦੇ ਜੀ। ਇੱਕ ਗ੍ਰੀਨ ਕਲਰ ਆ, ਇੱਕ ਨੇਵੀ ਆ ਗਿਆ, ਇੱਕ ਰੈੱਡ ਆ ਗਿਆ ਇਹਦੇ ਚ। ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਸਾਰੀਆਂ, ਸਿਰਫ ਪੰਜ ਸੌ ਰੁਪਏ ਦਾ ਸੂਟ ਆ ਜੀ। ਰੱਖੜੀ ਧਮਾਕਾ, ਰੱਖੜੀ ਦੇ ਉੱਤੇ ਸੇਲ ਲਾਤੀ। ਆ ਜਾਓ ਕਰਾ ਜਲਦੀ ਤੋਂ ਜਲਦੀ ਦੁਕਾਨ ਤੇ, ਕੇਸਰੀ ਕਲੋਥ ਹਾਊਸ, ਪੱਖੋ ਕੈਂਚੀਆਂ, ਮੋਗਾ ਰੋਡ ਤੇ ਦੁਕਾਨ ਆ। ਪਿਓਰ ਕੈਮਰਿਕ ਦੇ ਸੂਟ ਨੇ ਜੀ ਇਹ ਸਾਰੇ, ਪਿਓਰ ਕਾਟਨ ਹੁੰਦੇ ਆ ਜਿਹੜੀ, ਪਿਓਰ ਕੈਮਰਿਕ ਜੀ, ਪਿਓਰ ਦੇ ਦੁਪੱਟੇ ਨਾਲ ਪੰਜ ਸੌ ਰੁਪਏ ਦਾ ਸੂਟ ਹੈਗਾ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜਿੰਨੇ ਵੀ ਪਏ ਨੇ ਸਾਰੇ। ਜਿਹੜਾ ਕੋਈ ਤੁਹਾਨੂੰ ਚਾਹੀਦਾ ਆਨਲਾਈਨ ਮੰਗਵਾਉਣਾ, ਆਨਲਾਈਨ ਭੇਜ ਦਾਂਗੇ, ਦੁਕਾਨ ਤੋਂ ਆ ਕੇ ਲੈਣਾ, ਦੁਕਾਨ ਤੋਂ ਆ ਕੇ ਲੈ ਲਓ। ਪੰਜ ਸੌ ਰੁਪਏ ਦਾ ਸੂਟ ਆ ਜੀ ਸਿਰਫ, ਕੈਮਰਿਕ ਦਾ ਸੂਟ ਹੈਗਾ, ਪਿਓਰ ਦਾ ਦੁਪੱਟਾ ਨਾਲ, ਪੂਰਾ ਢਾਈ ਮੀਟਰ ਦੇ ਦੁਪੱਟੇ ਨਾਲ ਪਿਓਰ ਦੇ। ਲਓ ਜੀ, ਚੈੱਕ ਕਰ ਲਓ ਡਿਜ਼ਾਈਨ ਸਾਰੀ, ਜਿਹੜਾ ਵੀ ਚਾਹੀਦਾ ਹੈਗਾ ਉਹ ਭੇਜ ਦਾਂਗੇ। ਲਓ ਜੀ, ਜਿਹੜਾ ਵੀ ਸੂਟ ਚਾਹੀਦਾ ਸਕਰੀਨਸ਼ਾਟ ਲਾ ਕੇ ਭੇਜ ਦਿਓ, ਤੁਹਾਡੇ ਕੋਲੇ ਆਨਲਾਈਨ ਬੁੱਕ ਕਰਾ ਦਿਓ, ਪੇਮੈਂਟ ਕਰ ਦਿਓ, ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਆਰਡਰ ਪਹੁੰਚ ਜਾਊਗਾ। ਜੇ ਵੀਡੀਓ ਵਧੀਆ ਲੱਗੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।